ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਾਓ ਜੀ, ਚੜ੍ਹਦੀ ਕਲਾ ਜੀ?
ਹਾਂ ਬੇਟਾ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਮੈਂ ਤੁਹਾਡੇ ਨਾਲ ਤਰਨਤਾਰਨ ਸਾਹਿਬ ਜਿਮਨੀ ਚੋਣ ਦੇ ਬਾਰੇ ਗੱਲਬਾਤ ਕਰਨੀ ਚਾਹਣਾ।
ਹਾਂਜੀ, ਕਰੋ ਜੀ।
ਜਿਸ ਤਰੀਕੇ ਨਾਲ ਪੰਥਕ ਉਮੀਦਵਾਰ, ਪੰਥ ਦਾ ਸਾਂਝਾ ਉਮੀਦਵਾਰ ਭਾਈ ਮਨਦੀਪ ਸਿੰਘ ਨੂੰ ਉਤਾਰਿਆ ਹੋਇਆ ਤੇ ਅਲੱਗ-ਅਲੱਗ ਪੰਥਕ ਧਿਰਾਂ ਉੱਥੇ ਪ੍ਰਚਾਰ ਵੀ ਕਰ ਰਹੀਆਂ, ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਵੋਟ ਵੀ ਮੰਗ ਰਹੀਆਂ, ਤੇ ਦੂਜੇ ਬੰਨੇ ਦੂਜੀਆਂ ਪਾਰਟੀਆਂ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਕਿ ਸਾਡੀ ਜਿੱਤ ਪੱਕੀ ਹੈ।
ਹਾਂਜੀ
ਤੁਸੀਂ ਪੰਥਕ ਸਫਾ ਦੇ ਵਿੱਚ ਅਕਸਰ ਹੀ ਵਿਚਰਦੇ ਹੋ, ਕਿੱਦਾਂ ਦੇਖ ਰਹੇ ਹੋ ਕਿ ਕਿੱਧਰ ਨੂੰ ਬਾਜ਼ੀ ਪਲਟਦੀ ਹੋਈ ਨਜ਼ਰ ਆ ਰਹੀ ਹੈ? ਕੀ ਲੱਗਦਾ ਕਿ ਤਰਨਤਾਰਨ ਸਾਹਿਬ ਦੇ ਵਿੱਚ ਕੀ ਹੋਣ ਵਾਲਾ?
ਬੇਟਾ, ਜਿਹੜੀ ਤਰਨ ਤਾਰਨ ਦੀ ਚੋਣ ਹੋ ਰਹੀ ਹੈ,
ਜੀ
ਇਹ ਬਹੁਤ ਮਹੱਤਵਪੂਰਨ ਇਹ ਚੋਣ ਹੈ।
ਜੀ।
ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਸਾਨੂੰ ਸਾਡੀ ਸਰਕਾਰ ਲਿਆਓ, ਤੁਹਾਡੀ ਸੱਥਾਂ ਚੋਂ ਸਰਕਾਰ ਚੱਲੂਗੀ, ਤੁਹਾਡੇ ਗਰੀਬਾਂ ਦੇ ਘਰਾਂ ਦੇ ਵਿੱਚੋਂ ਮੁੰਡੇ ਅੱਗੇ ਆਉਣਗੇ।
ਜੀ, ਜੀ।
ਜਿਹੜਾ ਬੰਦੇ ਨੂੰ ਭਗਵੰਤ ਮਾਨ ਨੇ ਟਿਕਟ ਦਿੱਤੀ ਹੈ ਵੀ ਇਹ ਅਕਾਲੀ ਦਲ ਦੇ ਵਿੱਚ ਰਿਹਾ, ਇੱਕ ਵਾਰੀ ਆਜ਼ਾਦ ਇਲੈਕਸ਼ਨ ਲੜਿਆ ਤੇ ਦੋ ਵਾਰੀ ਅਕਾਲੀਆਂ ਦੀ ਟਿਕਟ ਦੇ ਉੱਤੇ ਇਲੈਕਸ਼ਨ ਇਹਨੇ ਜਿੱਤਿਆ ਤੇ ਚਿੱਟਾ ਇਹਨੇ ਸ਼ਰੇਆਮ ਵੇਚਿਆ।
ਅੱਛਾ।
ਤੇ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਸਾਡੀ ਸਰਕਾਰ ਲਿਆਓ ਤੇ ਅਸੀਂ ਇਹਨੂੰ ਹੱਥ ਪਾਵਾਂਗੇ ਤੇ ਇਹਨੂੰ ਅੰਦਰ ਕਰਾਂਗੇ, ਇਹ ਚਿੱਟੇ ਦਾ ਵਪਾਰੀ ਹੈ।
ਓਕੇ।
ਇਹਨਾਂ ਦੀ ਸਰਕਾਰ ਦੇ ਵਿੱਚ ਇਹਨਾਂ ਨੂੰ ਇੱਕ ਵੀ ਬੰਦਾ ਗਰੀਬ ਘਰ ਦਾ ਤੇ ਜਿਹੜਾ ਕੋਈ ਵਰਕਰ ਸੀ ਜਿਨ੍ਹਾਂ ਨੇ ਇਹਨਾਂ ਦੀਆਂ ਦਰੀਆਂ ਵਿਛਾਈਆਂ ਵੀ, ਇੱਕ ਵੀ ਇਹਨਾਂ ਨੂੰ ਵਰਕਰ ਪੱਟੀ ਦੇ ਤਰਨਤਾਰਨ ਏਰੀਆ ਦੇ ਵਿੱਚੋਂ ਇਹਨਾਂ ਨੂੰ ਨਹੀਂ ਲੱਭਿਆ।
ਠੀਕ ਹੈ।
ਦੂਜੇ ਨੰਬਰ ਦੇ ਉੱਤੇ ਜਿਹੜੀ ਗੱਲ ਜਿਹਨੂੰ ਟਿਕਟ ਦਿੱਤੀ ਹੈ ਬਾਦਲ ਕਿਆਂ ਨੇ, ਜਿਹਨੂੰ ਧਰਮੀ ਫੌਜੀ ਕਹਿੰਦੇ ਆ,
ਜੀ।
ਸਾਡੇ ਇੱਥੋਂ ਪਿੰਡ ਵਾਦੀਆਂ ਮੁਕਤਸਰ ਦੇ ਨਾਲ ਆ, ਉੱਥੋਂ ਦੇ ਕੁਝ ਫਖਰ ਸਰ ਥੇੜੀ ਦੇ ਫੌਜ ਦੇ ਵਿੱਚੋਂ ਵੱਡੇ ਅਫਸਰ ਉੱਥੇ ਗਏ ਹੈ।
ਜੀ।
ਉਹਨਾਂ ਨੇ ਕਿਹਾ ਵੀ ਸਾਡੀ ਲਿਸਟ ਦੇ ਵਿੱਚ ਇਹ ਫੌਜੀ ਦਾ ਨਾਂ ਹੀ ਹੈ ਨਹੀਂ,
ਓਕੇ।
ਵੀ ਇਹ ਫੌਜੀ ਪਰਿਵਾਰ ਹੈ ਹੀ ਨਹੀਂ। ਜੇਕਰ ਫੌਜੀ ਪਰਿਵਾਰ ਹੈ ਤੇ ਉਹਦੀ ਫੋਟੋ ਕਿਉਂ ਨਹੀਂ ਲਾਉਂਦੀ ਜਿਹੜੇ ਪੋਸਟਰ ਛਪਾਏ ਹੈ?
ਠੀਕ ਹੈ।
ਵੀ ਜੇਕਰ ਫੌਜੀ ਦੀ ਕੋਈ ਵਰਦੀ ਵਾਲੀ ਫੋਟੋ ਹੋਵੇ, ਉਹਦਾ ਰੈਂਕ ਨੰਬਰ ਹੁੰਦਾ ਉਹ ਉੱਤੇ ਲਿਖਿਆ ਹੋਵੇ।
ਜੀ।
ਵੀ ਇਹ ਜਿਹੜੀਆਂ ਦੋਵੇਂ ਪਾਰਟੀਆਂ ਉੱਥੇ ਇਹ ਇਲੈਕਸ਼ਨ ਲੜ ਰਹੀਆਂ ਨਾ,
ਜੀ,
ਇਹ ਮਨਦੀਪ ਸਿੰਘ ਜਿਹੜਾ ਪਟਿਆਲੇ ਜੇਲ੍ਹ ਦੇ ਵਿੱਚ ਹੈ, ਸੰਨੀ ਆਪਣਾ ਖਾਲਸਾ ਸੂਰਮਾ,
ਜੀ,
ਇਹ ਦੋਵੇਂ ਪਰਿਵਾਰ ਉਹ ਵੀ ਇਹ ਮੁਕਾਬਲੇ ਆਪਣੀ ਕੁਰਬਾਨੀ ਵਿਖਾਉਣ।
ਹੂੰ
ਵੀ ਸੰਨੀ ਦੀ ਕੁਰਬਾਨੀ ਕਿੰਨੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਹੈ ਉਹਦੀ ਕੁਰਬਾਨੀ ਕਿੰਨੀ ਹੈ, ਤੇ ਜਿਹੜੇ ਝਾੜੂ ਵਾਲੇ ਕਹਿੰਦੇ ਹੈ ਉਹ ਵਿਖਾਉਣ ਵੀ ਸਾਡੀ ਕੁਰਬਾਨੀ ਉੱਥੇ ਕਿੰਨੀ ਹੈ।
ਜੀ। ਜੀ। ਜੀ।
ਜਿਹੜੇ ਇਹਨੂੰ ਇਹਨਾਂ ਨੇ ਉਹ ਜਿਹੜਾ ਸੰਧੂ ਉਹਨੂੰ ਟਿਕਟ ਦਿੱਤੀ, ਉਹਦੀ ਕੁਰਬਾਨੀ ਵਿਖਾਉਣ ਵੀ ਪੰਥੋਂ ਕੁਰਬਾਨੀ ਕੀ ਹੈ।
ਬਿਲਕੁਲ।
ਇਹ ਜਿਹੜੀ ਟਿਕਟ ਦੇ ਉੱਤੇ ਇਲੈਕਸ਼ਨ ਹੋ ਰਿਹਾ ਨਾ,
ਜੀ।
ਜੇਕਰ ਉੱਥੋਂ ਸੰਨੀ ਦਾ ਭਰਾ ਹਾਰਦਾ,
ਜੀ।
ਇਹ ਮਾਝੇ ਵਾਲਿਆਂ ਦੇ ਉੱਤੇ ਬਹੁਤ ਵੱਡਾ ਕਲੰਕ ਲੱਗੂਗਾ ਕਿ ਜਿਹੜੇ ਮਾਝੇ ਵਾਲਿਆਂ ਨੇ ਮੁਗਲਾਂ ਦੇ ਮੂੰਹ ਮੋੜੇ ਅੰਮ੍ਰਿਤਸਰ ਦੀ ਧਰਤੀ ਤੋਂ।
ਜੀ। ਜੀ।
ਜਿਹੜੇ ਜ਼ਾਲਮ, ਹੈਲੋ,
ਜੀ ਜੀ ਜੀ।
ਜਿਹੜੇ ਜ਼ਾਲਮ ਸਰਕਾਰ ਨੇ ਹਰਿਮੰਦਰ ਸਾਹਿਬ ਦੇ ਉੱਤੇ ਤੋਪਾਂ ਤੇ ਟੈਂਕਾਂ ਦੇ ਨਾਲ ਚੜ੍ਹਾਈ ਕਰਕੇ ਬਹੱਤਰ ਘੰਟੇ ਮਸ਼ੀਨ ਗੰਨਾਂ ਦੇ ਨਾਲ ਸਾਡੇ ਜਿਹੜੇ ਸਿੱਖ ਬੱਚੇ ਅੰਦਰ ਮਾਰੇ, ਬੀਬੀਆਂ ਮਾਰੀਆਂ, ਬੱਚੇ ਮਾਰੇ, ਉਹਨਾਂ ਨੂੰ ਲੈਟਰੀਨ ਵਾਲਾ ਪਾਣੀ ਪਿਆ ਫੌਜ ਨੇ।
ਜੀ ਜੀ। ਜੀ। ਜੀ।
ਇੱਕ ਪਾਸੇ ਉਹ congress ਜ਼ਾਲਮ ਇਲੈਕਸ਼ਨ ਲੜ ਰਹੀ ਹੈ, ਜਿਹੜੇ ਜ਼ਾਲਮਾਂ ਨੇ ਸਾਡੇ ਦਿੱਲੀ ਦੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾਡੇ ਸਿੱਖਾਂ ਨੂੰ ਮਾਰਿਆ, ਸਾਡੇ ਪੰਜਾਬ ਦੇ ਵਿੱਚ ਕੋਹ ਕੋਹ ਕੇ ਸਿੱਖਾਂ ਨੂੰ ਮਾਰਿਆ ਸੁਮੇਧ ਸੈਣੀ ਵਰਗਿਆਂ ਨੇ।
ਠੀਕ ਹੈ। ਜੀ।
ਜੇਕਰ ਅੱਜ ਉਹ ਸੂਰਮਾ ਉੱਥੋਂ ਹਾਰਦਾ ਹੈ, ਮਨੁੱਖੀ ਅਧਿਕਾਰ ਦਾ ਜਿਹੜਾ ਆਪਣਾ ਸਿੰਘ ਸ਼ਹੀਦ ਕੀਤਾ ਸੀਗਾ ਜਸਵੰਤ ਸਿੰਘ ਖਾਲੜਾ,
ਹੂੰ। ਜੀ।
ਅੱਜ ਉਹਦੀ ਹਾਰ ਹੋਊਗੀ।
ਠੀਕ ਹੈ।
ਜੇਕਰ ਉੱਥੋਂ ਸੰਨੀ ਦਾ ਭਰਾ ਦੀ ਹਾਰ ਹੁੰਦੀ ਹੈ,
ਜੀ।
ਜਿਹੜੇ ਸੂਰਮੇ ਮਨ ਬਾਬਾ ਮਾਨੋ ਚਾਲ, ਸੁਖਦੇਵ ਸਿੰਘ ਬੱਬਰ, ਹਜ਼ਾਰਾਂ ਸੂਰਮਿਆਂ ਨੇ ਉੱਥੇ ਖੂਨ ਡੋਲ੍ਹਿਆ ਉਸ ਧਰਤੀ ਦੇ ਉੱਤੇ।
ਜੀ। ਹੂੰ।
ਫਿਰ ਉੱਥੇ ਜਿਹੜੀ ਜੇ ਜੇ ਜਿੱਤ congress ਦੀ ਹੁੰਦੀ ਹੈ, ਫਿਰ ਸੁਮੇਧ ਸੈਣੀ ਬੁੱਚੜ ਜਿੱਤਦਾ ਉੱਥੋਂ।
ਜੀ। ਜੀ।
ਅਸੀਂ ਕੱਲ ਨੂੰ ਕਿਵੇਂ ਕਵਾਂਗੇ ਸਾਡੇ ਮੁੰਡੇ ਇਹਨਾਂ ਨੇ ਨਜਾਇਜ਼ ਮਾਰੇ ਆ? ਉਹ ਕਹਿਣਗੇ ਜੇ ਨਜਾਇਜ਼ ਮਾਰੇ ਹੁੰਦੇ ਤੇ ਵੋਟਾਂ ਸਾਨੂੰ ਕਿਵੇਂ ਪੈਂਦੀਆਂ? ਸਾਨੂੰ ਵੋਟਾਂ ਤਾਂ ਪਈਆਂ ਵੀ ਜੇ ਅਸੀਂ ਤੁਹਾਡੇ ਮੁੰਡੇ ਸਹੀ ਮਾਰੇ ਆ ਤਾਂ।
ਹਾਂ, ਬਿਲਕੁਲ। ਹੂੰ।
ਜੇਕਰ ਉੱਥੋਂ ਇਹ ਅਕਾਲੀ ਦਲ ਦਾ ਉਮੀਦਵਾਰ ਜਿੱਤਦਾ,
ਜੀ।
ਫਿਰ ਜਿਹੜਾ ਬੁੱਚੜ ਹੁਣ ਮਾਰਿਆ, ਜਿਹੜਾ ਕਹਿੰਦਾ ਸੀਗਾ ਸੂਬਾ ਸਰਹੰਦ ਨੂੰ ਭੁੱਲ ਜਾਓ, ਮੈਨੂੰ ਯਾਦ ਰੱਖੋਗੇ, ਵੀ ਉਹ ਸਿੱਖਾਂ ਦੇ ਘਰੇ ਜਨਮ ਲੈ ਕੇ ਤੇ ਉਹ ਆਂਹਦਾ ਮੈਂ ਮੱਲੋ ਮੱਲੀ ਮੁਸਲਮਾਨ ਦਾ ਪੁੱਤ ਹਾਂ।
ਜੀ। ਜੀ।
ਜਨਮ ਸਿੱਖਾਂ ਦੇ ਘਰੇ ਲਿਆ ਤੇ ਨੌਕਰੀ ਦੀ ਖਾਤਰ ਮੁਸਲਮਾਨਾਂ ਦਾ ਪੁੱਤ ਬਣ ਗਿਆ, ਜਿਨ੍ਹਾਂ ਨੇ ਸਾਡੇ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ।
ਜੀ।
ਤੇ ਉਹ ਕਹਿੰਦਾ ਸੀ ਵੀ ਤੁਸੀਂ ਸੂਬਾ ਸਰਹੰਦ ਨੂੰ ਭੁੱਲ ਜਾਓਗੇ ਤੇ ਮੈਨੂੰ ਯਾਦ ਰੱਖੋਗੇ।
ਬਿਲਕੁਲ ਕਹਿੰਦਾ ਸੀ।
ਜੇਕਰ ਉੱਥੋਂ ਸੰਨੀ ਦਾ ਭਰਾ ਦੀ ਹਾਰ ਹੁੰਦੀ ਹੈ ਤੇ ਸੂਬਾ ਸਰਹੰਦ ਉੱਥੋਂ ਜਿੱਤਦਾ ਹੈ।
ਹੂੰ।
ਫਿਰ ਉਹ ਸੂਬਾ ਸਰਹੰਦ ਦੀ ਜਿਹੜੀ ਲਾਲ ਅੱਜ congress ਦੇ ਮਗਰ ਝੰਡੇ ਚੱਕੀ ਫਿਰਦੇ ਆ,
ਠੀਕ ਹੈ।
ਜਿਹੜੇ ਬਾਦਲ ਕੇ ਮਗਰ ਝੰਡੇ ਚੱਕੀ ਫਿਰਦੇ ਆ, ਜ਼ਾਲਮਾਂ ਦੀ party ਹੈ ਇਹ ਬਾਦਲ ਕੀ।
ਜੀ।
ਫਿਰ ਜਿਹੜਾ ਝਾੜੂ ਵਾਲਿਆਂ ਦਾ ਜਿਹੜਾ ਉਹ ਸੰਧੂ ਆ, ਉਹਦੇ ਮਗਰ ਝੰਡੇ ਚੱਕੀ ਫਿਰਦੇ ਆ।
ਜੀ।
ਫਿਰ ਕੱਲ੍ਹ ਨੂੰ ਅਸੀਂ ਇਹ ਗੱਲ ਭੁੱਲ ਜਾਂਗੇ ਵੀ ਸਾਡੇ ਉੱਤੇ ਜ਼ੁਲਮ ਸੁਮੇਧ ਸੈਣੀ ਨੇ ਕੀਤੇ ਹੈ, ਸਾਡੇ ਉੱਤੇ ਜ਼ੁਲਮ ਤੇ ਸੂਬਾ ਸਰਹੰਦ ਨੇ ਕੀਤੇ। ਉਹ ਕਹਿਣਗੇ ਜੇ ਅਸੀਂ ਜ਼ੁਲਮ ਕੀਤੇ ਹੁੰਦੇ ਸਾਨੂੰ ਵੋਟ ਕਿਵੇਂ ਪੈ ਗਈ?
ਬਿਲਕੁਲ। ਹੂੰ।
ਇੱਥੋਂ ਇਹ ਤਿੰਨੇ ਪਾਰਟੀਆਂ ਨੂੰ ਹਰਾਉਣਾ ਚਾਹੀਦਾ ਹੈ।
ਜੀ।
ਇਹ ਇਹ ਸੂਰਮੇ ਦੀ ਬਹੁਤ ਵੱਡੀ ਕੁਰਬਾਨੀ ਹੈ ਜਿਹਨੇ ਇਹ ਦੋਵੇਂ ਜ਼ਾਲਮ ਨਰਕਾਂ ਨੂੰ ਤੋਰੇ ਹੈ।
ਬਿਲਕੁਲ। ਤੁਹਾਡੀ ਉੱਥੇ ਗੱਲਬਾਤ ਸਿੰਘਾਂ ਦੇ ਨਾਲ ਹੋਈ ਹੋਊਗੀ, ਸੋਸ਼ਲ ਮੀਡੀਆ ਤੁਸੀਂ ਵੇਖ ਰਹੇ ਹੋ, ਤੁਹਾਨੂੰ ਕੀ ਲੱਗਦਾ ਕੀ ਹੋਊਗਾ? ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਜਿਤਾ ਦੂਗਾ ਪੰਥ ਜਾਂ ਫਿਰ ਨਹੀਂ ਉਮੀਦ ਹੈਗੀ?
ਵੇਖੋ ਜੀ, ਜਿਹੜੀਆਂ ਰਿਪੋਰਟਾਂ ਅੱਜ ਆ ਰਹੀਆਂ, ਲੋਕ ਉੱਥੋਂ ਦੇ ਸਰਕਾਰ ਨੇ ਡਰਾਏ ਹੋਏ ਆ ਵੀ ਅਸੀਂ ਤੁਹਾਡੇ ਤੇ ਝੂਠੇ ਪਰਚੇ ਪਾਵਾਂਗੇ।
ਠੀਕ ਹੈ।
ਜਿਵੇਂ ਉਹ ਦੋ ਮੁੰਡੇ, ਇੱਕ ਦਾ ਮੁੰਡਾ ਉਹ ਅੰਮ੍ਰਿਤਪਾਲ ਦੇ ਨਾਲ ਰਹਿੰਦਾ ਹੁੰਦਾ ਸੀਗਾ, ਆਪਣਾ ਮੈਨੂੰ ਨਾਮ ਵਿਸਰ ਗਿਆ, ਦੋ ਮੁੰਡੇ ਇੱਕ ਪੱਤਰਕਾਰਾਂ ਦੇ, ਪੱਤਰਕਾਰਾਂ ਨੇ ਜਾਣ ਕੇ ਸਵਾਲ ਪੁੱਠਾ ਕੀਤਾ ਉਸ ਮੁੰਡੇ ਨੂੰ,
ਜੀ। ਜੀ ਜੀ ਰਜਿੰਦਰ ਸਿੰਘ ਤੇ ਚਮਕੌਰ ਸਿੰਘ।
ਚਮਕੌਰ ਸਿੰਘ। ਉਸ ਮੁੰਡੇ ਰਜਿੰਦਰ ਸਿੰਘ ਨੂੰ ਜਾਣ ਕੇ ਪੱਤਰਕਾਰਾਂ ਨੇ ਪੁੱਠਾ ਸਵਾਲ ਕੀਤਾ ਵੀ ਤਿੰਨ ਸਾਲ ਹੋ ਗਏ ਤੁਸੀਂ ਵੋਟਾਂ ਪਾਈਆਂ, ਉਹਨੇ ਕੀ ਸਵਾਰਤਾ?
ਜੀ। ਹੂੰ।
ਉਹਨਾਂ ਨੇ ਸਰਕਾਰ ਨੂੰ ਸਵਾਲ ਕਿਉਂ ਨਹੀਂ ਪੁੱਛਿਆ
ਜੀ।
ਵੀ ਉਹਨੂੰ ਸਾਰੇ ਪੰਜਾਬ ਤੋਂ ਪਹਿਲੇ ਨੰਬਰ ਦੇ ਵਿੱਚ ਉਹ ਜਿੱਤਿਆ ਸੀ, ਵੀ ਤੁਸੀਂ ਉਹਨੂੰ ਛੱਡ ਕਿਉਂ ਨਹੀਂ ਰਹੇ? ਉਹਨੂੰ ਪੰਜ ਕਰੋੜ ਦਾ ਜਿਹੜਾ ਫੰਡ ਮਿਲਦਾ ਵੀ ਉਹ ਸਾਡੇ ਤਰਨ ਤਾਰਨ ਦੇ ਵਿੱਚ ਵੰਡਿਆ ਜਾਵੇ।
ਬਿਲਕੁਲ।
ਉਹ ਸਵਾਲ ਗੌਰਮੈਂਟ ਨੂੰ ਨਹੀਂ ਪੱਤਰਕਾਰ ਪੁੱਛਦੇ, ਉਹ ਜਾਣ ਬੁੱਝ ਕੇ ਗੌਰਮੈਂਟ ਦੇ ਸਿਖਾਏ ਹੋਏ ਉਸ ਮੁੰਡੇ ਨੂੰ ਸਵਾਲ ਪੁੱਛਦੇ ਆ ਵੀ ਅੱਗੇ ਅੰਮ੍ਰਿਤਪਾਲ ਨੇ ਕੀ ਸਵਾਰਤਾ, ਤੁਸੀਂ ਉਹਨੂੰ ਵੋਟਾਂ ਪਾਈਆਂ ਸੀ ਤੇ ਇਹ ਕੀ ਸਵਾਰ ਦੂਗਾ?
ਹੂੰ। ਠੀਕ ਹੈ। ਹੂੰ। ਹੂੰ। ਜੀ।
ਉਹਨਾਂ ਨੂੰ ਸਵਾਲ ਗੌਰਮੈਂਟ ਨੂੰ ਪੁੱਛਣੇ ਚਾਹੀਦੇ ਹੈ।
ਬਿਲਕੁਲ।
ਜਿਹੜੇ ਲੋਕ ਅੱਜ ਪੱਤਰਕਾਰ ਉਹਨਾਂ ਦਾ ਵਿਰੋਧ ਕਰਦੇ, ਉਹਨਾਂ ਦੇ ਉੱਤੇ ਕੇਸ ਦਰਜ ਕਰਾਏ ਹੈ, ਇਹ ਗੌਰਮੈਂਟ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਤੇ ਮੁਕੱਦਮੇ ਦਰਜ ਹੋਏ ਚਮਕੌਰ ਸਿੰਘ ਹਰਿਆਂ ਦੇ ਉੱਤੇ।
ਜੀ। ਠੀਕ ਹੈ।
ਹਾਂ, ਉਹਨਾਂ ਦਾ ਕਸੂਰ ਕੋਈ ਨਹੀਂ ਉਹਨਾਂ ਮੁੰਡਿਆਂ ਦਾ, ਇਹ ਪੱਤਰਕਾਰ ਦਾ ਸਵਾਲ ਬਣਦਾ ਜਿਵੇਂ ਤੁਸੀਂ ਪੱਤਰਕਾਰ ਹੈ ਵੀ ਉਹਨੂੰ ਚਾਰ ਲੱਖ ਵੋਟ ਪਈ ਹੈ ਵੀ ਗੌਰਮੈਂਟ ਵੀ ਤੁਸੀਂ ਉਹਨੂੰ ਛੱਡ ਕਿਉਂ ਨਹੀਂ ਰਹੇ?
ਹੂੰ। ਜੀ। ਬਿਲਕੁਲ। ਹੂੰ।
ਗੁਨਾਹ ਤਾਂ ਗਵਰਨਮੈਂਟ ਨੇ ਕੀਤਾ
ਬਿਲਕੁਲ।
ਵੀ ਉਹਨੂੰ ਫੜ ਕੇ ਡਿਬਰੂਗੜ੍ਹ ਲੈ ਗਏ, ਉਹਨੂੰ ਪੰਜਾਬ 'ਚ ਨਹੀਂ ਨਹੀਂ ਰੱਖਿਆ ਵੀ ਉਹਦੇ ਉੱਤੇ ਕੇਸ ਡਿਬਰੂਗੜ੍ਹ ਦੇ ਵਿੱਚ ਦਾ ਨਹੀਂ ਚੱਲਦੇ, ਕੇਸ ਤਾਂ ਉੱਤੇ ਥਾਣੇ ਨਾਲ ਚੱਲਿਆ।
ਹੂੰ। ਬਿਲਕੁਲ।
ਉਹਨੂੰ ਅੰਮ੍ਰਿਤਸਰ ਰੱਖ ਸਕਦੇ ਸੀ, ਉਹਨੂੰ ਪੰਜਾਬ 'ਚ ਕਿੱਥੇ ਰੱਖ ਸਕਦੇ ਸੀ?
ਹੂੰ। ਜੀ, ਲੋਕਾਂ ਦੇ ਉੱਤੇ ਡਰ ਭੈ ਕੰਮ ਕਰੂਗਾ ਜੀ?
ਹਾਂਜੀ,
ਅੰਦਰ ਜਾ ਕੇ ਵੋਟ ਤਾਂ ਲੋਕਾਂ ਨੇ ਕੱਲਿਆਂ ਨੇ ਪਾਉਣੀ, ਅੰਦਰ ਜਾ ਕੇ ਤਾਂ ਕਿਸੇ ਨੇ ਵੇਖਣਾ ਨਹੀਂ ਕਿ ਕਿਹਨੇ ਕਿਹਨੂੰ ਵੋਟ ਪਾਈ ਆ। ਡਰ ਭੈ ਕੰਮ ਕਰੂਗਾ ਕਿ ਅੰਦਰ ਜਾ ਕੇ ਲੋਕ ਆਪਣੀ ਮਰਜ਼ੀ ਦੇ ਨਾਲ ਹੀ ਵੋਟ ਪਾ ਦੇਣਗੇ?
ਦੇਖੋ ਜੀ, ਇਹ ਸੂਰਮੇ ਆ ਇਹ ਜਿਹੜੇ ਅੰਮ੍ਰਿਤਸਰ ਦੀ ਤਰਨਤਾਰਨ ਦੀ ਧਰਤੀ ਦੇ ਇਹ ਯੋਧੇ ਆ। ਅੱਜ ਠੀਕ ਹੈ ਸਰਕਾਰ ਉਹਨਾਂ ਨੂੰ ਦਬਾਈ ਬੈਠੀ ਹੈ, ਅੰਦਰ ਜਾ ਕੇ ਵੋਟਾਂ ਵੇਖਿਆ ਜੇ ਕਿਵੇਂ ਮੀਂਹ ਵਾਂਗੂ ਵਰਦੀਆਂ।
ਠੀਕ ਹੈ। ਠੀਕ ਹੈ।
ਜਦੋਂ ਰਿਜ਼ਲਟ ਆਉਣਗੇ ਨਾ ਵੀ ਅੱਠ ਵਜੇ ਗਿਣਤੀ ਸ਼ੁਰੂ ਹੋ ਜਾਊਗੀ ਚੌਦਾਂ ਤਰੀਕ ਨੂੰ, ਤੇ ਗਿਆਰਾਂ ਵਜੇ ਨੂੰ ਦਸ ਵਜੇ ਨੂੰ ਕਾਂਗਰਸੀ ਤੇ ਅਕਾਲੀ ਤੇ ਝਾੜੂ ਵਾਲੇ ਇਹ ਹੌਲੀ ਹੌਲੀ ਦਫ਼ਤਰਾਂ ਚੋਂ ਲਿਸ਼ਕਣੇ ਸ਼ੁਰੂ ਹੋ ਜਾਣਗੇ।
ਹੂੰ। ਜੀ। ਠੀਕ ਹੈ।
ਅੰਦਰ ਖਾਤੇ ਵੋਟ ਨੂੰ ਲੋਕ ਕਹਿੰਦੇ ਆ ਵੀ ਸਾਡੀਆਂ ਮਜਬੂਰੀਆਂ, ਸਾਡੇ ਘਰੇ ਝੰਡੇ ਮੱਲੋ ਮੱਲੀ ਲਾ ਜਾਂਦੇ ਆ, ਪਰ ਜਦੋਂ ਵੋਟ ਉੱਥੇ ਲਾਉਣਗੇ ਉੱਥੇ ਤਾਂ ਨਹੀਂ ਉਹ ਉਹਨਾਂ ਦੇ ਹੱਥ ਫੜ ਲੈਣਗੇ।
ਹੂੰ। ਹੂੰ। ਜੀ।
ਵੋਟਾਂ ਅੰਦਰ ਖਾਤੇ ਉਹ ਖਾਲਸੇ ਨੂੰ ਲੱਗਣਗੀਆਂ।
ਠੀਕ ਹੈ।
ਹਾਂਜੀ, ਇਹ ਪਹਿਲੇ ਨੰਬਰ ਦੇ ਵਿੱਚ ਉਹਦੀ ਜਿੱਤ ਹੋਊਗੀ ਤੇ ਇੱਕ ਇਤਿਹਾਸ ਲਿਖਿਆ ਜਾਊਗਾ ਵੀ ਉੱਥੋਂ ਖਾਲਸਾ ਜਿੱਤਿਆ ਸੀ ਤੇ ਜ਼ਾਲਮ ਹਾਰੇ ਸੀ।
ਜੀ। ਠੀਕ ਹੈ। ਇਸ ਜਿੱਤ ਤੋਂ ਬਾਅਦ ਜੇ ਮੈਂ ਪੰਜਾਬ ਦੀ ਸਿਆਸਤ ਦੀ ਗੱਲ ਕਰਾਂ, ਕੋਈ ਬਦਲਾਅ ਆਊਗਾ ਜੀ ਫਿਰ ਸਿਆਸਤ ਦੇ ਵਿੱਚ?
ਹਾਂਜੀ,
ਜਿਵੇਂ ਇੱਕ ਧਿਰ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਪੰਥਕ ਹਾਂ, ਬੇਸ਼ੱਕ ਬਰਗਾੜੀ, ਬਹਿਬਲ ਬੜਾ ਕੁਝ ਉਹਨਾਂ ਲੋਕਾਂ ਦੇ ਰਾਜ ਦੇ ਵਿੱਚ ਹੋਇਆ, ਉਹ ਫਿਰ ਵੀ ਦਾਅਵਾ ਕਰਦੇ ਕਿ ਅਸੀਂ ਪੰਥਕ ਹਾਂ। ਫਿਰ ਪੰਥਕ ਪੰਥ ਦੀ ਜਿਹੜੀ ਸਿਆਸਤ ਹੈਗੀ ਉਹ ਨਵੇਂ ਸਿਰੇ ਤੋਂ ਸਿਰਜੀ ਜਾਊਗੀ, ਉਹਦਾ ਮੁੱਢ ਬੱਝ ਜਾਊਗਾ ਜੀ ਫਿਰ ਉਸ ਤੋਂ ਬਾਅਦ?
ਇਹ ਜਿਹੜੀ ਚੌਦਾਂ ਤਰੀਕ ਨੂੰ ਇਹਦਾ ਨੀਂਹ ਪੱਥਰ ਰੱਖਿਆ ਜਾਊਗਾ, ਇਹ ਜਿਹੜੇ ਕਹਿੰਦੇ ਆ ਵੀ ਅਸੀਂ ਪੰਥਕ ਹਾਂ,
ਜੀ। ਓਕੇ।
ਜਿਹੜੇ ਬਾਦਲ ਕੇ, ਮੈਂ ਸਿੱਧਾ ਹੀ ਕਹਿਣਾ, ਜਿਹੜੇ ਬਾਦਲ ਕੇ ਕਹਿੰਦੇ ਆ ਪੰਥਕ ਹੈ, ਹੁਣ ਇਹਨਾਂ ਦੀ ਜਿਹੜੀ ਕੁਰਬਾਨੀ ਹੈ ਉਹ ਤੁਸੀਂ, ਮੈਂ ਬੋਲਦਾ ਤਾਂ ਤੁਸੀਂ ਐਡ ਕਰਿਆ ਜੇ।
ਠੀਕ ਹੈ ਜੀ।
ਹੋਵੇ ਪੰਥ
ਜੀ।
ਤੇ ਸਰਕਾਰ ਹੋਵੇ ਪੰਥ ਦੀ, ਤੇ ਤੇਰਾਂ ਸਿੰਘਾਂ ਨੂੰ ਗੋਲੀਆਂ ਮਾਰ ਕੇ ਅੱਸੀ ਸਿੰਘਾਂ ਨੂੰ ਫੱਟੜ ਕਰਕੇ ਨਰਕਾਂ ਧਾਰੀ ਨੂੰ ਪੰਥ ਵਾਲੇ ਆਪਦੀਆਂ ਕਾਰਾਂ 'ਚ ਕੱਢ ਕੇ ਗਏ।
ਜੀ। ਹੂੰ।
ਉਸ ਤੋਂ ਪਿੱਛੋਂ ਹੋਵੇ ਸਰਕਾਰ ਪੰਥ ਦੀ, ਨਕੋਦਰ ਦੇ ਵਿੱਚ ਚਾਰ ਮੁੰਡਿਆਂ ਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ।
ਜੀ। ਜੀ।
ਉਹਨਾਂ ਦੇ ਪਰਿਵਾਰਾਂ ਨੇ ਇਹ ਗੱਲ ਕਹੀ ਗਈ ਵੀ ਜੇ ਬੋਲੇ ਤੇ ਐਵੇਂ ਮੂੰਹ ਦੇ ਵਿੱਚ ਤੁਹਾਡੇ ਗੋਲੀਆਂ ਵੱਜਣਗੀਆਂ।
ਜੀ।
ਹੋਵੇ ਪੰਥ ਦੀ ਸਰਕਾਰ ਤੇ ਅੱਠ ਮੀਟਿੰਗਾਂ ਇੰਦਰਾ ਨਾਲ ਕਰਕੇ ਜਿਹੜਾ ਉੱਥੋਂ ਦਾ ਉਹਦਾ ਪੀਏ ਸੀ
ਜੀ।
ਉਹਨੂੰ ਅੱਠ ਚਿੱਠੀਆਂ ਪਾਈਆਂ ਪ੍ਰਕਾਸ਼ ਚੰਦ ਬਾਦਲ ਨੇ ਵੀ ਤੂੰ ਅਟੈਕ ਕਰ, ਇਸ ਵੇਲੇ ਸਾਡੀ ਤੇ ਤੇਰੀ ਪੰਜਾਬ ਦੇ ਵਿੱਚ ਜਿਹੜੀ ਵੈਲਿਊ ਖਤਮ ਹੈ, ਇਸ ਵੇਲੇ ਭਿੰਡਰਾਂ ਵਾਲੇ ਸੰਤ ਦੀ ਚੱਲਦੀ ਹੈ।
ਠੀਕ ਹੈ।
ਜਿੰਨੇ ਜਿਹੜੇ ਪੰਥ ਨੇ ਹਰਿਮੰਦਰ ਸਾਹਿਬ ਦੇ ਉੱਤੇ ਤੋਪਾਂ ਚੜਾਈਆਂ ਹੋਣ, ਬੱਚੇ ਮਰਾਏ ਹੋਣ, ਬਾਅਦ ਦੇ ਵਿੱਚ ਬਿਆਨ ਦੇਤਾ ਵੀ ਧਰਮੀ ਫੌਜੀ ਬੈਰਕਾਂ ਛੱਡਦੇ ਨੇ, ਉਹ ਧਰਮੀ ਫੌਜੀ ਮਰਾਏ ਹੋਣ।
ਜੀ। ਹੂੰ।
ਇਹ ਇਹ ਪੰਥ ਕਿਹੜੇ ਪਾਸਿਓਂ ਹੈ?
ਓਕੇ।
ਇਹਨਾਂ ਦੇ ਸਰਕਾਰ ਦੇ ਵਿੱਚ ਪਿੰਡ ਬਗਰਾ ਆਪਣੇ ਜਵਾਹਰ ਸਿੰਘ ਵਾਲੇ ਤੋਂ ਇੱਕ ਤਰੀਕ ਤੋਂ ਗੁਰੂ ਮਹਾਰਾਜ ਦਾ ਸਰੂਪ ਚੱਕ ਕੇ ਲਿਖ ਕੇ ਲਾਦਾ ਕੰਧਾਂ ਤੇ ਵੀ ਤੁਹਾਡਾ ਅਸੀਂ ਗੁਰੂ ਚੱਕ ਲਿਆ, ਸਰਕਾਰ ਪੰਥ ਦੀ ਹੋਵੇ ਤੇ ਦੁਸ਼ਮਣ ਲਿਖ ਕੇ ਲਾਵੇ ਵੀ ਤੁਹਾਡਾ ਗੁਰੂ ਸਾਡੇ ਕੋਲੇ ਆ, ਵੀ ਤੁਸੀਂ ਸਾਥੋਂ ਬਰਾਮਦ ਕਰਕੇ ਵਿਖਾਓ।
ਜੀ। ਜੀ। ਹੂੰ। ਜੀ।
ਫਿਰ ਹੁਣ ਅਸੀਂ ਇਹਦੀ ਬੇ ਬੇ ਅਵਧੀ ਕਰਾਂਗੇ।
ਹੂੰ।
ਉਹਨਾਂ ਨੇ ਸਲਾਰਤ ਉੱਪਰੇ ਦਸ ਲੱਖ ਰੁਪਇਆ ਨਾਮ ਰੱਖਿਆ, ਫਿਰ ਉਹਨਾਂ ਨੇ ਗਲੀਆਂ 'ਚ ਅੰਗ ਖਿਲਾਰੇ।
ਜੀ। ਜੀ।
ਇਹਨਾਂ ਨੇ ਉਹ ਬੰਦੇ ਡੂਢ ਸਾਲ ਦੀ ਸਰਕਾਰ ਉਹਦਾ ਟਾਈਮ ਪਿਆ ਸੀ, ਇਹਨਾਂ ਨੇ ਉਹ ਬੰਦੇ ਨਹੀਂ ਫੜੇ।
ਜੀ।
ਮੋਗੇ ਗਿਆਰਾਂ ਦਿਨ ਪ੍ਰੇਮੀਆਂ ਨੇ ਸਰਸੇਵਾਲ ਨੇ ਧਰਨਾ ਦਿੱਤਾ, ਇੱਕ ਤੇ ਡਾਂਗ ਨਹੀਂ ਚੱਲੀ ਤੇ ਇੱਥੇ ਦੋ ਦਿਨਾਂ ਦੇ ਵਿੱਚ ਗੋਲੀਆਂ ਚੱਲ ਗਈਆਂ ਸਿੱਖਾਂ ਤੇ।
ਜੀ। ਬਿਲਕੁਲ।
ਇਹਨੂੰ ਪੰਥ ਕਹਿੰਦੇ ਆ ਵੀ ਜਿਹੜੇ ਪੰਥ ਹੋ ਕੇ ਪੰਥ ਤੇ ਗੋਲੀਆਂ ਚਲਾਉਂਦਾ ਹੈ।
ਹੂੰ। ਜੀ।
ਇਹ ਨਰੇਨੂ ਮਹੰਤ ਦੇ ਇਹ ਚੇਲੇ ਆ। ਇਹ ਇਹ ਨੀਲੀਆਂ ਪੱਗਾਂ ਨਾ ਤੁਸੀਂ ਵੇਖੋ, ਜਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਦੋ ਜੰਗ ਹੋਏ, ਇੱਕ ਕਰਤਾਰਪੁਰ ਤੇ ਇੱਕ ਹੋਇਆ ਗੁਰੂ ਕੇ ਮਹਾਰਾਜ।
ਜੀ। ਜੀ।
ਉਸ ਵੇਲੇ ਬਹੁਤ ਵੱਡਾ ਕੋਰਾ ਪਿਆ ਤੇ ਬਹੁਤ ਕਤਲ ਆਮ ਹੋਇਆ ਮੁਸਲਮਾਨਾਂ ਦਾ, ਸਿੰਘ ਵੀ ਸ਼ਹੀਦ ਹੋਏ।
ਜੀ।
ਤੇ ਮਹਾਰਾਜ ਛੇਵੇਂ ਪਾਤਸ਼ਾਹ ਕਹਿਣ ਲੱਗੇ ਵੀ ਇਹਨਾਂ ਨੂੰ ਅੱਡੋ ਅੱਡੀ ਕਰਕੇ ਸਿੰਘਾਂ ਦਾ ਸੰਸਕਾਰ ਕਰ ਦਿਓ, ਮੁਸਲਮਾਨਾਂ ਨੂੰ ਨੱਪ ਦਿਓ।
ਓਕੇ।
ਉਹ ਲਾਸ਼ਾਂ ਜ਼ਿਆਦੀਆਂ ਸੀ, ਸਿੰਘਾਂ ਨੇ ਥੱਲੇ ਮੁਸਲਮਾਨ ਪਾ ਲਏ, ਉੱਤੇ ਸਿੱਖ ਪਾ ਕੇ ਸੰਸਕਾਰ ਕਰਤਾ।
ਅੱਛਾ।
ਤੇ ਮਹਾਰਾਜ ਨੂੰ ਜਦੋਂ ਕੋਲੇ ਆਏ, ਮਹਾਰਾਜ ਕਹਿੰਦੇ ਵੀ ਨਿਬੇੜੇ ਕੰਮਾਂ ਦੇ ਹਾਂਜੀ ਕਿਵੇਂ ਕੀਤੀ ਹੈ? ਉਹਦੇ ਥੱਲੇ ਮੁਸਲਮਾਨ ਪਾ ਤੇ ਤੇ ਉੱਤੇ ਸਿੱਖ ਪਾ ਕੇ ਸੰਸਕਾਰ ਇਕੱਠਾ ਹੀ ਕਰਤਾ।
ਅੱਛਾ।
ਤੇ ਮਹਾਰਾਜ ਕਹਿੰਦੇ ਸਿੱਖਾਂ ਦੇ ਘਰੇ ਜਨਮ ਲੈਣਗੇ, ਦਾੜੀਆਂ ਵੀ ਸਿੱਖਾਂ ਵਾਲੀਆਂ ਹੋਣਗੀਆਂ, ਮੁਹਾਂਦਰੇ ਵੀ ਸਿੱਖਾਂ ਵਾਲੇ ਹੋਣਗੇ, ਤੇ ਪਰ ਸਿੱਖਾਂ ਤੋਂ ਬਦਲੇ ਗਿਣ ਗਿਣ ਕੇ ਇਹ ਲੈਣਗੇ ਮੁਸਲਮਾਨਾਂ ਦੇ ਬੀ।
ਓਕੇ।
ਇਹ ਸਿੱਖਾਂ ਦੇ ਘਰੇ ਮੁਸਲਮਾਨਾਂ ਦੇ ਬੀ ਆਏ ਹੋਏ ਆ।
ਠੀਕ ਹੈ।
ਹਾਂਜੀ, ਵੀ ਹਰਮੰਦਰ ਸਾਹਿਬ ਅਕਾਲ ਤਖਤ ਤੇ ਮੰਨ ਕੇ ਦੋ ਤਰੀਕ ਨੂੰ ਸਾਰੀਆਂ ਮੰਗਾਂ ਮੰਨੀਆਂ ਵੀ ਸਾਡੇ ਗੁਨਾਹ ਹੈ, ਤੇ ਤੇਰਾਂ ਦਿਨਾਂ ਦਾ ਮੁਕਤਸਰ ਦੀ ਧਰਤੀ ਤੇ ਆ ਕੇ ਮੁੱਕਰ ਗਿਆ।
ਜੀ। ਜੀ। ਬਿਲਕੁਲ। ਹੂੰ।
ਤੇਰਾਂ ਤਰੀਕ ਨੂੰ ਮੁਕਤਸਰ ਦੀ ਧਰਤੀ ਤੇ ਆ ਕੇ ਮੁੱਕਰ ਗਿਆ ਵੀ ਮੈਂ ਕੋਈ ਗੁਨਾਹ ਨਹੀਂ ਕੀਤੇ, ਮੈਂ ਤਾਂ ਇਹ ਮੱਲੋ ਮੱਲੀ ਚੀਜ਼ ਹੈ ਮੇਰੀ ਝੋਲੀ ਚ ਪਾ ਦਿਓ।
ਜੀ।
ਤੇ ਫਿਰ ਇੱਥੋਂ ਕੀ ਵੀ ਕਹਿਤਾ ਵੀ ਮਹਾਰਾਜ ਨੂੰ ਮੱਥਾ ਟੇਕਣ ਨੀ ਤੁਸੀਂ ਜਾਣਾ ਟੁੱਟੀ ਗੰਢੀ, ਤੁਸੀਂ ਪਹਿਲਾਂ ਸਾਡੀ ਕਾਨਫਰੰਸ ਚ ਆਉਣਾ, ਮੁੜ ਕੇ ਮੱਥਾ ਟੇਕਣ ਜਾਣਾ।
ਹੂੰ
ਇਹ ਇਹ ਪੰਥ ਵਾਲੇ ਤੁਸੀਂ ਦੱਸੋ ਵੀ ਇਹ ਗੁਰੂ ਗ੍ਰੰਥ ਸਾਹਿਬ ਨੂੰ ਇਹ ਪੰਥ ਨੂੰ ਮੰਨਦੇ ਆ?
ਹੂੰ ਹੂੰ ਬਿਲਕੁਲ।
ਹਾਂਜੀ,
ਤੇ ਰਾਜਾ ਵੜਿੰਗ ਦੇ ਬਿਆਨ ਬੜੇ ਚਰਚਾ ਦੇ ਵਿੱਚ ਨੇ ਜੀ। ਤਰਨਤਾਰਨ ਦੇ ਵਿੱਚ ਰਾਜਾ ਵੜਿੰਗ ਵੀ ਜਦੋਂ ਦੀ ਇਹ ਕੰਪੇਨ ਚੱਲ ਰਹੀ ਉੱਥੇ ਹੀ ਡੇਰੇ ਲਾਏ ਹੋਏ ਨੇ, ਪਰ ਰੋਜ਼ ਕੋਈ ਨਾ ਕੋਈ ਅਜਿਹਾ ਬਿਆਨ ਆਉਂਦਾ, ਚਰਚਾ ਦਾ ਵਿਸ਼ਾ ਬਣ ਜਾਂਦਾ। ਪਹਿਲਾਂ ਇੱਕ ਬਿਆਨ ਆਇਆ ਕਿ ਤਰਨਤਾਰਨ ਸਾਹਿਬ ਦੇ ਲੋਕ ਵੇਖਣਗੇ ਕਿ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਰਹਿਣਾ ਜਾਂ ਖਾਲਿਸਤਾਨ ਦੇ ਵਿੱਚ ਰਹਿਣਾ। ਹੁਣ ਉਹਨਾਂ ਦਾ ਬਿਆਨ ਆਇਆ ਇੱਕ ਸਾਬਕਾ ਕੋਈ ਮਿਨਿਸਟਰ ਦੇ ਬਾਰੇ, ਜਿਹੜਾ ਦਲਿਤ ਸਮਾਜ ਦੇ ਨਾਲ ਸੰਬੰਧ ਰੱਖਦਾ ਬੂਟਾ ਸਿੰਘ, ਉਹਦੇ ਬਾਰੇ ਵੀ ਘਟੀਆ ਸ਼ਬਦਾਵਲੀ ਵਰਤੀ ਗਈ। ਇਸ ਤਰੀ ਇਸ ਤਰੀਕੇ ਦੇ ਬਿਆਨਾਂ ਨੂੰ ਇਹਨਾਂ ਇਹਦਾ ਕੀ ਮਤਲਬ ਕੱਢਣਾ ਚਾਹੋ ਕੱਢੋਗੇ ਕਿ ਕਿਉਂ ਅਜਿਹੇ ਬਿਆਨ ਦਾਗੇ ਜਾ ਰਹੇ ਨੇ?
ਇਹ ਰਾਜੀ ਮੂੰਹ ਵੀ ਪਾਟਿਆ ਤੇ ਥੱਲਿਓਂ ਵੀ ਪਾਟਿਆ ਹੋਇਆ। ਇਹ ਇਹ ਜਦੋਂ ਬੋਲਦਾ ਨਾ, ਇਹ ਐਂ ਬੋਲਦਾ।
ਓਕੇ
ਜਿੱਦਣ ਇਹਨੇ ਪਹਿਲੇ ਦਿਨ ਕਿਹਾ ਨਾ ਵੀ ਇਹ ਖਾਲਿਸਤਾਨੀ ਹੈ, ਤੁਸੀਂ ਖਾਲਿਸਤਾਨ ਖਾਲਿਸਤਾਨ ਦੇ ਵਿੱਚ ਰਹਿਣਾ ਕਿ ਹਿੰਦੁਸਤਾਨ 'ਚ ਰਹਿਣਾ, ਉਦੋਂ ਹੀ ਇਹਨੇ congress ਦਾ ਸਫਾਇਆ ਉੱਥੋਂ ਕਰਤਾ ਸੀ।
ਜੀ, ਓਕੇ
ਰਹਿੰਦੀ ਖੁੰਦੀ ਕਸਰ ਜਿਹੜਾ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਬੂਟਾ ਸਿੰਘ ਹੋਇਆ, ਭਾਵੇਂ ਸਾਡੇ ਵਿਚਾਰ ਨਹੀਂ congress ਨਾਲ ਮਿਲਦੇ, ਪਰ ਇੰਨੀ ਗੰਦੀ ਸ਼ਬਦਾਵਲੀ, ਕਿਸੇ ਨੂੰ ਕਾਲਾ ਕਹਿਣਾ, ਉਹਦੇ ਜਿਹੜੀ ਉਸਦੇ ਪਰਿਵਾਰ ਦੀ ਲਾਈਫ ਹੈ ਉਹਦੇ ਉੱਤੇ ਸਿੱਧੇ ਹਮਲੇ ਕਰਨੇ, ਇਹ ਸਭ ਤੋਂ ਵੱਡੀਆ ਜਿਹੜਾ ਕਰਤੂਤ ਇਹਨੇ ਕੀਤੀ ਹੈ।
ਜੀ, ਠੀਕ ਹੈ ਜੀ, ਜੀ,
ਇਸ ਵੇਲੇ congress ਦਾ ਉੱਥੋਂ ਸਫਾਇਆ ਇਹ ਰਾਜੇ ਵੜਿੰਗ ਨੇ ਆਪ ਹੀ ਕਰਤਾ।
ਠੀਕ ਹੈ ਜੀ।
ਹਾਂਜੀ, ਇਹ ਭੁੱਲ ਜਾਣ ਵੀ ਹੁਣ ਇਹ congress ਦੀ ਸੀਟ ਉੱਥੋਂ ਦੂਜਾ ਵੀ ਇਹ ਚੌਥੇ ਪੰਜਵੇਂ ਨੰਬਰ ਤੇ ਚਲੇ ਗਏ।
ਅੱਛਾ,
ਹਾਂਜੀ, ਇਹ ਪੰਜਵੇਂ ਨੰਬਰ ਤੇ ਆਉਣਗੇ, ਹੁਣ ਤੁਹਾਡੇ ਕੋਲੇ ਲੀਡ ਆ ਜਾਣੀ ਚੌਦਾਂ ਤਰੀਕ ਨੂੰ ਜੀ।
ਠੀਕ ਹੈ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤਰਨਤਾਰਨ ਸਾਹਿਬ ਦੇ ਲੋਕਾਂ ਨੂੰ? ਪੰਜਾਬ ਭਰ ਦੇ ਵਿੱਚ ਬੈਠੇ ਲੋਕ, ਤਰਨਤਾਰਨ ਸਾਹਿਬ ਦੇ ਦੁਨੀਆ ਭਰ ਦੇ ਵਿੱਚ ਬੈਠੇ ਲੋਕ ਤਰਨਤਾਰਨ ਸਾਹਿਬ ਦਾ ਹਲਕੇ ਦੇ ਵੋਟਰਾਂ ਦੇ ਮੂੰਹ ਵੱਲ ਵੇਖ ਰਹੇ ਆ ਕਿ ਜਿਹੜੇ ਲੋਕ ਹੈਗੇ ਆ ਕਿਸ ਤਰੀਕੇ ਦਾ ਫੈਸਲਾ ਲੈਣਗੇ, ਕਿਸ ਤਰੀਕੇ ਨੂੰ ਤੁਰਨਗੇ, ਕੀ ਰਿਜ਼ਲਟ ਆਵੇਗਾ। ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਾਰਤ, ਪੰਜਾਬ, ਕੈਨੇਡਾ, ਅਮਰੀਕਾ, ਸਾਰੇ ਮੁਲਕ ਇਸ ਵੇਲੇ ਦੀਆਂ ਨਿਗਾਹ ਜਿਹੜੀਆਂ ਤਰਨ ਤਾਰਨ ਦੀ ਸੀਟ ਦੇ ਉੱਤੇ ਲੱਗੀਆਂ ਹੋਈਆਂ।
ਜੀ।
ਜੇਕਰ ਉੱਥੋਂ ਇਹ ਆਪਣਾ ਖਾਲਸਾ ਹਾਰਦਾ ਤੇ ਪੰਥ ਹਾਰੂਗਾ।
ਜੀ।
ਮੈਂ ਤੁਹਾਡੇ ਮੀਡੀਆ ਦੇ ਰਾਹੀਂ ਸਾਰੇ ਤਰਨ ਤਾਰਨ ਵਾਲੇ ਇੱਕ ਸੌ ਤੇ ਪੰਜ ਪਿੰਡ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਵੀ ਤੁਹਾਡੀ ਕੋਈ ਵੀ ਮਜਬੂਰੀ ਹੋਵੇ, ਇਹ ਅੱਜ ਸਵਾਲ ਇੱਜ਼ਤ ਦਾ ਤੇ ਪੰਥ ਦੀ ਸ਼ਾਨ ਤੇ ਅਬਾਨ ਦਾ ਰਹਿ ਗਿਆ।
ਜੀ, ਜੀ, ਬਿਲਕੁਲ ਜੀ।
ਜੇਕਰ ਅੱਜ ਉੱਥੋਂ ਇਹ ਮੁੰਡਾ ਹਾਰਦਾ ਤੇ ਪੰਥ ਹਾਰੂਗਾ, ਜੇਕਰ ਉੱਥੋਂ ਇਹ ਪੰਥ ਜਿੱਤਦਾ ਤੇ ਖਾਲਸਾ ਪੰਥ ਦੇ ਜਗਾਰੇ ਝੰਡੇ ਝੂਲਦੇ ਰਹਿਣਗੇ ਮਹਾਰਾਜ ਦੇ।
ਜੀ।
ਉਹ ਤਰਨ ਤਾਰਨ ਵਾਲਿਓ ਸਿੱਖੋ, ਤੁਸੀਂ ਇਹਨਾਂ ਬੁੱਚੜਾਂ ਨੂੰ ਹਰਾਓ ਤੇ ਜਿਹੜਾ ਸੰਨੀ ਦਾ ਭਰਾ ਹੈ ਉਹਨੂੰ ਪਹਿਲੇ ਨੰਬਰ ਉੱਤੇ ਮੋਹਰਾਂ ਲਾ ਕੇ ਤੇ ਚੌਦਾਂ ਤਰੀਕ ਨੂੰ ਦਸ ਵਜੇ ਨੂੰ ਦੱਸ ਦਿਓ ਵੀ ਤਰਨ ਤਾਰਨ ਦੇ ਇੱਥੇ ਸੂਰਮੇ ਤੇ ਯੋਧੇ ਬੈਠੇ ਐ ਜਿਵੇਂ ਸੌਦੇ ਸਿੰਘ ਬੱਬਰ ਸੀ, ਮਾਨੋ ਚਾਲ ਸੀ ਵੀ ਇਹਨਾਂ ਨੇ ਗੋ ਹਿੰਦੁਸਤਾਨ ਦੀਆਂ ਫੌਜਾਂ ਦੇ ਮੂੰਹ ਮੋੜੇ ਸੀ, ਅੱਜ ਇਹਨਾਂ ਜ਼ਾਲਮਾਂ ਦੇ ਵੀ ਉੱਥੋਂ ਐਂ ਮੂੰਹ ਮੋੜੋ।
ਜੀ ਜੀ,
ਅੱਜ ਸਿਰਫ ਤੁਸੀਂ ਪਰਚੀ ਪਾਉਣੀ ਹੈ ਤੁਸੀਂ ਲੜਨਾ ਨਹੀਂ, ਤੁਸੀਂ ਤੁਹਾਡੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੋਣਾ, ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਣੀ, ਸਿਰਫ ਜਾਣੀ ਤੇ ਤੁਸੀਂ ਮੋਹਰ ਲਾਉਣੀ ਹੈ ਜਿਹੜੇ ਤੁਹਾਡੇ ਖਾਤਰ ਸਿਰ ਵਾਰ ਗਏ, ਲਹੂ ਡੋਲ੍ਹਗੇ, ਪਰਿਵਾਰਾਂ ਦੇ ਪਰਿਵਾਰ ਘਰ ਵੇਲੇ ਪਏ ਤਰਨ ਤਾਰਨ ਚ, ਉਹ ਤੁਹਾਡੇ ਖਾਤਰ ਘਰ ਉਜਾੜ ਕੇ ਗਏ ਹੈ ਤੇ ਜੇ ਅੱਜ ਉੱਥੋਂ ਪੰਜਾਬ ਦੇ ਵਿੱਚੋਂ ਹਾਰ ਹੁੰਦੀ ਹੈ ਖਾਲਸੇ ਦੀ, ਤੇ ਬਹੁਤ ਵੱਡੀ ਨਮੋਸ਼ੀ ਹਾਨੀਕਾਰਕ ਪੰਥ ਦੀ ਹਾਰ ਹੋਊਗੀ।
ਜੀ, ਜੀ। ਬਿਲਕੁਲ ਜੀ।
ਇਹਨਾਂ ਜ਼ਾਲਮਾਂ ਚਾਰਾਂ ਜ਼ਾਲਮਾਂ ਪਾਰਟੀਆਂ ਨੂੰ ਉੱਥੋਂ ਮਾਤ ਦਿੱਤੀ ਜਾਵੇ।
ਹੂੰ ਕੱਲ ਮੈਂ ਕੱਲ ਲੱਖਾ ਸਿੰਘ ਸਿਧਾਣਾ ਪਿੰਡਾਂ ਦੇ ਵਿੱਚ ਸੀ ਤੇ ਮੈਂ ਕੁਝ ਨੌਜਵਾਨਾਂ ਦੀਆਂ ਵੀਡੀਓ ਵੇਖੀਆਂ ਜਿਹੜੇ ਲੱਖਾ ਸਿੰਘ ਸਿਧਾਣਾ ਨੂੰ ਮਿਲ ਕੇ ਕਹਿ ਰਹੇ ਸੀ ਕਿ ਸਾਨੂੰ ਨਸ਼ੇ ਨੇ ਬਰਬਾਦ ਕਰ ਦਿੱਤਾ, ਪਾਣੀ ਸਿਰ ਤੋਂ ਲੰਘ ਜਾਂਦਾ, ਉਦੋਂ ਮਾਵਾਂ ਨੂੰ ਪਤਾ ਲੱਗਦਾ। ਮਾਝੇ ਦੇ ਵਿੱਚ ਬੁਰੇ ਹਾਲਾਤ ਕਹਿੰਦੇ ਨਸ਼ੇ ਦੇ ਨਾਲ ਬਣ ਚੁੱਕੇ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਏ, ਜਦੋਂ ਖਾਲਸਾ ਵਹੀਰ ਕੱਢੀ, ਕਹਿੰਦੇ ਜਾਗਦੀ ਜ਼ਮੀਰਾਂ ਵਾਲਿਆਂ ਨੇ ਸਾਥ ਦਿੱਤਾ, ਪਰ ਕੁਝ ਲੋਕਾਂ ਨੇ ਸਾਥ ਨਹੀਂ ਦਿੱਤਾ। ਲੋਕਾਂ ਦੇ ਕੋਲ ਇੱਕ ਮੌਕਾ ਹਜੇ ਵੀ ਬਚਿਆ ਵਾ ਕਿ ਹੁਣ ਮਨਦੀਪ ਸਿੰਘ ਨੂੰ ਜਿਤਾ ਦਿਓ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਬਾਹਰ ਲੈ ਕੇ ਆਉਣ ਦੇ ਯਤਨ ਕਰੋ ਤਾਂ ਕਿ ਅਸੀਂ ਬਚ ਸਕੀਏ, ਨਹੀਂ ਤੇ ਸਾਡੇ ਸਿਰਾਂ ਦੇ ਉੱਤੋਂ ਪਾਣੀ ਲੰਘ ਚੁੱਕਿਆ, ਮਾਝੇ ਨੂੰ ਨਸ਼ਾ ਖਤਮ ਕਰ ਰਿਹਾ
ਆਹ ਤੁਸੀਂ ਨਾ ਮੇਰੇ ਦਿਮਾਗ ਦੇ ਵਿੱਚ ਸੀ, ਤੁਸੀਂ ਬਹੁਤ ਵਧੀਆ ਬਿਆਨ ਪੁੱਛਿਆ ਹਿੰਦੁਸਤਾਨ ਦੀ ਗੌਰਮੈਂਟ ਨੇ ਚਿੱਟਾ ਸਾਡੇ ਘਰਾਂ ਦੇ ਵਿੱਚ ਵਾੜ ਕੇ ਸਾਡੇ ਜਿਹੜੇ ਮੁੰਡੇ ਨਮਰਦ ਕਰਤੇ, ਜਿਹੜੇ ਸਾਡੀਆਂ ਬੱਚੀਆਂ ਬੱਚੇ ਕੱਲ ਨੂੰ ਅਸੀਂ ਕਿੰਨਾਂ ਨਾਲ ਵਿਆਹਾਂਗੇ?
ਜੀ। ਹੂੰ ਬਿਲਕੁਲ।
ਨਹੀਂ, ਜਿਹੜੇ ਸਾਡੇ ਬੱਚੇ ਨਮਰਦ ਹੋ ਗਏ, ਇੱਥੇ ਭਈਆਵਾਦ ਸੈਂਟਰ ਗੌਰਮੈਂਟ ਸਿੱਟ ਰਹੀ ਹੈ, ਸਾਡੀਆਂ ਲੜਕੀਆਂ ਕੱਲ ਨੂੰ ਭਈਆਂ ਨਾਲ ਜਾਣਗੀਆਂ, ਉਹਨਾਂ ਨਾਲ ਵਿਆਹ ਕਰਾਉਣਗੀਆਂ।
ਹੂੰ
ਜਿਹੜੀ ਸਿੱਖ ਕੌਮ ਸੂਰਮਿਆਂ ਦੀ ਸੀ, ਉਹਨਾਂ ਦੀਆਂ ਲੜਕੀਆਂ ਭਈਏ ਲੈ ਜਾਣਗੇ। ਅੱਜ ਵੀ ਭਈਏ ਲੁਧਿਆਣੇ ਦੇ ਵਿੱਚ, ਅੰਮ੍ਰਿਤਸਰ ਤੇ ਜਲੰਧਰ ਦੇ ਵਿੱਚ ਉੱਥੋਂ ਦੀਆਂ ਲੜਕੀਆਂ ਭਈਆਂ ਨਾਲ ਜਾ ਰਹੀਆਂ। ਇਹ ਬਹੁਤ ਵੱਡਾ ਕਲੰਕ ਲੱਗੂਗਾ।
ਹੂੰ
ਜੇਕਰ ਸਾਡੀ ਸੂਰਮਿਆਂ ਦੀ ਕੌਮ ਦੀਆਂ ਲੜਕੀਆਂ ਭਈਆਂ ਨਾਲ ਤੁਰ ਗਈਆਂ, ਇਹ ਸਿੱਖ ਕੌਮ ਦੇ ਪੱਲੇ ਰਹੂਗਾ ਕੀ? ਸੈਂਟਰ ਗੌਰਮੈਂਟ ਚਿੱਟਾ ਤੇ ਸਮੈਕ ਇਹ ਸਿੱਟ ਰਹੀ ਹੈ, ਭਈਆਵਾਦ ਪੰਜਾਬ ਤੋਂ ਕਿਉਂ ਸਿੱਟ ਰਹੀ ਹੈ? ਕਿ ਭਈਆਂ ਦੀ ਗਿਣਤੀ ਵੱਧ ਜੇ ਤੇ ਵੋਟਾਂ ਦੇ ਨਾਲ ਅਸੀਂ ਇਹਨਾਂ ਸਿੱਖਾਂ ਨੂੰ ਹਰਾ ਦਈਏ। ਜੇਕਰ ਇੱਥੇ ਭਈਆਵਾਦ ਅੱਗੇ ਵੱਧ ਰਿਹਾ, ਜਿਵੇਂ ਲੱਖਾ ਸਿਧਾਣਾ ਬਹੁਤ ਵਧੀਆ ਕੰਮ ਕਰ ਰਿਹਾ ਹੈ ਜਿਹੜੇ ਲੋਕ ਕਹਿੰਦੇ ਲੱਖਾ ਗਲਤ ਹੈ, ਇਹਦੇ ਰਿਜ਼ਲਟ ਲੁਧਿਆਣੇ ਵਾਲਿਆਂ ਨੇ ਭੋਗ ਲਏ, ਜਲੰਧਰ ਵਾਲਿਆਂ ਨੇ ਭੋਗ ਲਏ।
ਜੀ,
ਗੁਰਦਾਸਪੁਰ ਵਾਲੇ ਨੇ ਭੋਗਲੇ ਵੀ ਇੱਕ ਚਾਰ ਸਾਲ ਦੇ ਬੱਚੇ ਨਾਲ ਬਲਾਤਕਾਰ ਕਰਕੇ ਤੇ ਭਈਏ ਨੇ ਉਹ ਬੱਚਾ ਮਾਰਤਾ।
ਜੀ।
ਤੇ ਅਜੇ ਵੀ ਸਾਨੂੰ ਜੇ ਅਕਲ ਨਾ ਆਈ ਤੇ ਇਹ ਜਿਹੜਾ ਟਾਈਮ ਹੈ ਇਹ ਤੁਸੀਂ ਪਛਤਾਓਗੇ।
ਹੂੰ।
ਜੇਕਰ ਇੱਥੋਂ ਖਾਲਸਾ ਹਾਰਦਾ ਤਾਂ,
ਬਿਲਕੁਲ। ਹੂੰ।
ਜੇਕਰ ਸੰਨੀ ਦਾ ਭਰਾ ਹਾਰਦਾ ਹੈ, ਕਿੱਡੀ ਵੱਡੀ ਸੰਨੀ ਦੀ ਕੁਰਬਾਨੀ ਹੈ।
ਜੀ।
ਜਿਹੜਾ ਇਹ ਬੁੱਚੜ ਜਿਹੜਾ ਕਹਿੰਦਾ ਸੀ ਮੈਂ ਸੂਬਾ ਸਰਹੰਦ ਹੈ, ਕਿੰਨੇ ਸਾਲੇ ਨੇ ਕੋਹ ਕੋਹ ਕੇ ਸਾਡੇ ਸਿੱਖ ਮਾਰੇ, ਤੇ ਕੋਈ ਸੂਰਮਾ ਉੱਠਿਆ ਅਕਾਲੀ ਦਲ ਦਾ ਵੀ ਅਸੀਂ ਦੂਜਾ ਵੀ ਬਦਲਾ ਲਈਏ?
ਜੀ। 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 ਜੀ।
ਜਿਹੜਾ ਉਹ ਸੂਰੀ ਸੀ ਕਹਿੰਦਾ ਸੀ ਮੈਂ ਸਿੱਖਾਂ ਦੀਆਂ ਕੁੜੀਆਂ ਨਾਲ ਬਲਾਤਕਾਰ ਕਰਦਾ, ਮੈਂ ਸਿੱਖਾਂ ਦੀਆਂ ਕੁੜੀਆਂ ਘਰੇ ਲਿਆਉਂਗਾ, ਕੋਈ ਅਕਾਲੀ ਦਲ ਦਾ ਸੂਰਮਾ ਉੱਠਿਆ ਵੀ ਅਸੀਂ ਬਦਲਾ ਲਈਏ?
ਜੀ। ਬਾਪੂ ਜੀ, ਇਹਨਾਂ ਨੇ ਤਾਂ ਮੈਂ ਸੁਣਿਆ ਸਗੋਂ ਗੱਠਜੋੜ ਕੀਤਾ ਸੀ ਚੋਣਾਂ ਦੇ ਵਿੱਚ ਉਹਨਾਂ ਦੇ ਨਾਲ।
ਜਿਹੜੀ ਸ਼ਿਵ ਸੈਨਾ ਹੈ, ਜਿਹੜੇ ਇਹ ਹਥਿਆਰ ਦਿੱਤੇ, ਇਹ ਬਾਦਲ ਕਹਿੰਦੇ ਦਿੱਤੇ ਇਹਨਾਂ ਨੂੰ ਹਥਿਆਰ, ਇਹਨਾਂ ਨੂੰ ਗੱਡੀਆਂ ਬਾਦਲ ਕਹਿੰਦੇ ਦਿੱਤੀਆਂ, ਇਹਨਾਂ ਨੂੰ ਪੈਟਰੋਲ ਬਾਦਲ ਕਹਿੰਦੇ ਦਿੱਤਾ।
ਓਕੇ। ਠੀਕ ਹੈ।
ਵੀ ਤੁਸੀਂ ਬਾਬਾ ਜਰਨੈਲ ਸਿੰਘ ਦੇ ਪੋਸਟਰ ਪਾੜੋ, ਤੁਸੀਂ ਉਹਦੀ ਬਰਸੀ ਨਾ ਮਨਾਉਣ ਦਿਓ, ਅਸੀਂ ਤੁਹਾਡੇ ਨਾਲ ਹੈ।
ਓਕੇ।
ਹਾਂਜੀ,
ਹੂੰ।
ਇਹ ਮੇਰਾ ਤੁਹਾਡੇ ਮੀਡੀਆ ਰਾਹੀਂ ਸਿੱਧਾ ਚੈਲੰਜ ਹੈ ਸੁਖਬੀਰ ਬਾਦਲ ਨੂੰ, ਕਿਸੇ ਵੀ ਚੈਨਲ ਤੇ ਆ ਜੇ ਤੇ ਡਿਬੇਟ ਕਰਦੇ ਵੀ ਜੇ ਇਹਨਾਂ ਨੇ ਸ਼ਿਵ ਸੈਨਾ ਵਾਲਿਆਂ ਨੂੰ ਹਥਿਆਰ ਤੇ ਗੱਡੀਆਂ ਤੇ ਪੈਟਰੋਲ ਨਹੀਂ ਦਿੱਤਾ।
ਜੀ। ਜੀ। ਹੂੰ। ਬਿਲਕੁਲ।
ਜੀ।
ਜੀ, ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਤੇ ਨਾਲ ਤੁਸੀਂ ਤਰਨਤਾਰਨ ਸਾਹਿਬ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਤੇ ਮੈਂ ਉਮੀਦ ਕਰਾਂਗਾ ਕਿ ਲੋਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਗੇ, ਵੱਧ ਤੋਂ ਵੱਧ ਤਰਨਤਾਰਨ ਸਾਹਿਬ ਦੇ ਲੋਕਾਂ ਦੇ ਤੱਕ ਇਸ ਪ੍ਰੋਗਰਾਮ ਨੂੰ ਲੋਕ ਪਹੁੰਚਾਉਣਗੇ ਤੇ ਮੈਂ ਫੇਰ ਸਮੇਂ-ਸਮੇਂ ਤੇ ਤੁਹਾਡੇ ਨਾਲ ਗੱਲਬਾਤ ਕਰਨ ਦਾ ਯਤਨ ਕਰਦਾ ਰਹੂੰਗਾ ਜੀ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਜੀ ਫੋਨ ਕਰਨ ਦੇ ਉੱਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਸੰਗਤ ਜੀ, ਇਹ ਗੱਲਬਾਤ ਹੋਈ ਹੈ ਨਿਹੰਗ ਬਾਬਾ ਹਮੀਰ ਸਿੰਘ ਹੋਰਾਂ ਦੇ ਨਾਲ ਤੇ ਇਹਨਾਂ ਨੇ ਬੜੀ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਮਾਝੇ ਦੇ ਵਿੱਚ ਨਸ਼ਾ, ਪੰਜਾਬ ਪੂਰੇ ਦੇ ਵਿੱਚ ਨਸ਼ਾ ਕਿਸ ਤਰੀਕੇ ਦੇ ਨਾਲ ਵਾੜਿਆ ਜਾ ਰਿਹਾ ਤੇ ਕਿਸ ਤਰੀਕੇ ਦੇ ਨਾਲ ਸਾਡੀਆਂ ਨਸਲਾਂ ਨੂੰ ਬਦਲਣ ਦੇ ਯਤਨ ਸਰਕਾਰਾਂ ਦੇ ਵੱਲੋਂ ਆਰੰਭੇ ਹੋਏ ਨੇ। ਤੇ ਹੁਣ ਅਸੀਂ ਫੈਸਲਾ ਕਰਨਾ ਕਿ ਅਸੀਂ ਕਿੱਧਰਲੇ ਪਾਸੇ ਖੜਨਾ ਆ, ਜਿੱਧਰੋਂ ਸਾਨੂੰ ਕੋਈ ਆਸ ਦੀ ਉਮੀਦ ਹੈਗੀ ਆ ਅਸੀਂ ਉਸ ਪਾਸੇ ਨੂੰ ਚੱਲਣਾ ਤੇ ਜਾਂ ਫਿਰ ਅਸੀਂ ਆਪ ਹੀ ਉਸ ਪਾਸੇ ਨੂੰ ਤੁਰ ਪੈਣਾ ਜਿਸ ਪਾਸੇ ਸਾਨੂੰ ਸਾਹਮਣੇ ਖਲੋਤੀ ਹੋਈ ਆਪਣੀ ਬਰਬਾਦੀ ਨਜ਼ਰ ਆ ਰਹੀ ਹੈ। ਤੇ ਫਿਲਹਾਲ ਤਰਨਤਾਰਨ ਸਾਹਿਬ ਦੇ ਵਿੱਚ ਜਦੋਂ ਕਿਸੇ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਉਹਨਾਂ ਦਾ ਮੰਨਣਾ ਇਹੀ ਹੈਗਾ ਕਿ ਜਿਹੜਾ ਨਸ਼ੇ ਦਾ ਗੜ੍ਹ ਆ, ਨਸ਼ਾ ਆ, ਉਹ ਸਭ ਤੋਂ ਵੱਧ ਜੇਕਰ ਉਹਦਾ ਕੋਈ ਪ੍ਰਭਾਵ ਆ ਤੇ ਉਹ ਇਸ ਇਲਾਕੇ ਦੇ ਵਿੱਚ ਵੇਖਣ ਨੂੰ ਮਿਲਿਆ। ਪਰ ਅੱਜ ਇਹ ਬੇਸ਼ੱਕ ਪੂਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ, ਪੂਰੀ ਦੁਨੀਆ ਦੇ ਵਿੱਚ ਨਸ਼ਾ ਫੈਲਿਆ ਹੋਇਆ, ਪਰ ਪੰਜਾਬ ਦਾ ਸੱਭਿਆਚਾਰ ਦੁਨੀਆ ਦੇ ਨਾਲ ਨਹੀਂ ਰਲਦਾ। ਜੇ ਦੁਨੀਆ ਦੇ ਵਿੱਚ ਕੁਝ ਹੋ ਰਿਹਾ ਤੇ ਉਹ ਐ ਨਹੀਂ ਜ਼ਰੂਰੀ ਕਿ ਉਹ ਪੰਜਾਬ ਦੇ ਵਿੱਚ ਵੀ ਹੋਵੇ, ਕਿਉਂਕਿ ਪੰਜਾਬ ਵੱਖਰਾ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ। ਇਸ ਕਰਕੇ ਪੰਜਾਬ ਦੀ ਧਰਤੀ ਦੇ ਬਾਰੇ ਜਾਂ ਹੋਰ ਧਰਤੀ ਦੇ ਨਾਲ ਤੁਲਨਾ ਕਰਨੀ ਬਿਲਕੁਲ ਗਲਤ ਗੱਲ ਹੈਗੀ ਹੈ। ਤੇ ਮਾਝੇ ਦੇ ਲੋਕ ਜ਼ਰੂਰ ਕਹਿੰਦੇ ਨੇ, ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਉਣ ਦੇ ਯਤਨ ਕਰਾਂਗੇ ਤੇ ਨਾਲ ਦੀ ਨਾਲ ਭਾਈ ਮਨਦੀਪ ਸਿੰਘ ਹੋਰਾਂ ਨੂੰ ਜਿਤਾਵਾਂਗੇ ਤੇ ਨਵੀਂ ਪੰਥਕ ਸਿਆਸਤ ਦਾ ਜਿਹੜਾ ਮੋਢ ਆ ਉਹ ਵੱਜੂਗਾ। ਇਸ ਗੱਲ ਦਾ ਪ੍ਰਗਟਾਵਾ ਬਾਪੂ ਹਮੀਰ ਸਿੰਘ ਹੋਣਾਂ ਨੇ ਕੀਤਾ। ਸਭ ਕੁਝ ਲੋਕਾਂ ਦੇ ਉੱਤੇ ਡਿਪੈਂਡ ਆ, ਸਭ ਕੁਝ ਸੰਗਤ ਦੇ ਉੱਤੇ ਡਿਪੈਂਡ ਆ, ਸਭ ਕੁਝ ਤਰਨਤਾਰਨ ਸਾਹਿਬ ਦੇ ਵੋਟਰਾਂ ਦੇ ਉੱਤੇ ਡਿਪੈਂਡ ਆ ਕਿ ਲੋਕ ਵੋਟਾਂ ਕਿਹਨੂੰ ਪਾਉਂਦੇ ਨੇ ਤੇ ਕਿਹਨੂੰ ਲੈ ਕੇ ਆਉਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਸਿਆਸਤ ਅੱਗੇ ਵਧੇਗੀ। ਦੋ ਹਜ਼ਾਰ ਸਤਾਈ ਦੇ ਉੱਤੇ ਬਿਲਕੁਲ ਜਿਹੜਾ ਪ੍ਰਭਾਵ ਆ ਇਹਨਾਂ ਚੋਣਾਂ ਦਾ ਉਹ ਪੈਣਾ, ਕਿਹਦੇ ਹੱਕ ਦੇ ਵਿੱਚ ਪੈਂਦਾ, ਕਿਹਦੇ ਹੱਕ ਦੇ ਵਿੱਚ ਗੱਲ ਆਉਂਦੀ ਦਿਸਦੀ ਹੈ ਤੇ ਕਿਹਦੇ ਹੱਥੋਂ ਪਾਲ ਨਿਕਲਦੀ ਦਿਸਦੀ ਹੈ। ਸਭ ਕੁਝ ਕੌਣ ਪਾਲੇ ਦੇ ਅੰਦਰ ਹੈ ਤੇ ਕੌਣ ਪਾਲੇ ਦੇ ਬਾਹਰ ਹੈ, ਇਹ ਸਭ ਕੁਝ ਚੌਦਾਂ ਤਰੀਕ ਨੇ ਕਲੀਅਰ ਕਰ ਦੇਣਾ। ਤੇ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦਾ ਬਿਗਲ ਵੀ ਲਗਭਗ ਵੱਜ ਚੁੱਕਾ ਹੈ, ਕਿਉਂਕਿ ਪਾਰਟੀਆਂ ਅੱਜ ਤਰਨਤਾਰਨ ਸਾਹਿਬ ਦੇ ਵਿੱਚ ਵੀ ਜਿਹੜਾ ਕੰਮ ਕਰ ਰਹੀਆਂ ਉਹ ਤਰਨਤਾਰਨ ਸਾਹਿਬ ਜਿਮਨੀ ਚੋਣ ਦੇ ਲਈ ਘੱਟ ਤੇ ਦੋ ਹਜ਼ਾਰ ਸਤਾਈ ਦੇ ਲਈ ਜ਼ਿਆਦਾ ਕਰ ਰਹੀਆਂ, ਕਿਉਂਕਿ ਉਸ ਤੋਂ ਬਾਅਦ ਸੱਤ ਅੱਠ ਮਹੀਨੇ ਦਾ ਸਮਾਂ ਜਿਹੜਾ ਆ ਉਹ ਬਾਕੀ ਰਹਿ ਜਾਣਾ ਆ, ਜਦੋਂ ਨੂੰ ਚੋਣਾਂ ਦਾ ਆਗਾਜ਼ ਹੋ ਜਾਣਾ ਹੈ, ਜਦੋਂ ਨੂੰ ਚੋਣਾਂ ਦਾ ਮੁੱਢ ਬੱਝ ਜਾਣਾ ਹੈ, ਜਦੋਂ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਐਲਾਨ ਹੋ ਜਾਣਾ। ਸੰਗਤ ਜੀ, ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰੋ। ਤੁਹਾਨੂੰ ਇਹ ਕੀ ਲੱਗਦਾ ਹੈ ਕੌਣ ਬਾਜ਼ੀ ਮਾਰ ਰਿਹਾ ਹੈ, ਇਹ ਤੁਸੀਂ ਜ਼ਰੂਰ ਲਿਖੋ ਕਿ ਕੌਣ ਬਾਜ਼ੀ ਮਾਰ ਰਿਹਾ। ਤੁਹਾਡੇ ਕੀਤੇ ਹੋਏ ਕਮੈਂਟਾਂ ਦੇ ਵਿੱਚੋਂ ਆਪਾਂ ਇੱਕ ਸਰਵੇ ਜਿਹੜਾ ਹੈਗਾ ਉਹ ਕਰਨ ਦਾ ਯਤਨ ਕਰਾਂਗੇ, ਸੰਗਤ ਨੂੰ ਦੱਸਣ ਦਾ ਯਤਨ ਕਰਾਂਗੇ ਕਿ ਤਰਨਤਾਰਨ ਸਾਹਿਬ ਦੇ ਵਿੱਚ ਕੌਣ ਬਾਜ਼ੀ ਮਾਰ ਰਿਹਾ। ਤੇ ਮੈਂ ਇਹ ਵੀ ਜ਼ਰੂਰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੇ ਕਮੈਂਟ ਕਰਿਓ, ਜਿਹਦੇ ਜਿਹਦੇ ਤੱਕ ਵੀਡੀਓ ਪਹੁੰਚੇ ਕਮੈਂਟ ਸਾਰੇ ਕਰਿਓ, ਪਰ ਤੁਸੀਂ ਹੋਰ ਕਮੈਂਟ ਆਪਦੀ ਰਾਏ ਜਿਹੜੀ ਹੈਗੀ ਹੈ ਉਹ ਦੱਸਿਓ। ਪਰ ਜਿਹੜੇ ਤਰਨਤਾਰਨ ਸਾਹਿਬ ਦੇ ਲੋਕ ਨੇ, ਜਿਹੜੇ ਤਰਨਤਾਰਨ ਸਾਹਿਬ ਦੇ ਵੋਟਰ ਨੇ, ਉਹ ਆਪਦੇ ਹਲਕੇ ਦੇ ਬਾਰੇ ਕਮੈਂਟ ਕਰਿਓ ਕਿ ਕੌਣ ਜਿੱਤ ਰਿਹਾ, ਕਿਉਂਕਿ ਜਦੋਂ ਦੁਨੀਆ ਭਰ ਦੇ ਵਿੱਚ ਬੈਠੇ ਹੋਏ ਲੋਕ ਕਮੈਂਟ ਕਰਨਗੇ ਤੇ ਫਿਰ ਤਰਨਤਾਰਨ ਸਾਹਿਬ ਦੀ ਅਸਲੀ ਸਥਿਤੀ ਆਪਾਂ ਨੂੰ ਪਤਾ ਨਹੀਂ ਲੱਗਣੀ। ਜਦੋਂ ਤਰਨਤਾਰਨ ਸਾਹਿਬ ਦੇ ਲੋਕ ਕਮੈਂਟ ਕਰਕੇ ਦੱਸਣਗੇ ਕੌਣ ਜਿੱਤ ਰਿਹਾ ਤੇ ਆਪਾਂ ਨੂੰ ਅਸਲ ਕਹਾਣੀ ਪਤਾ ਲੱਗੂਗੀ, ਆਪਾਂ ਨੂੰ ਅਸਲ ਸਿਚੁਏਸ਼ਨ ਪਤਾ ਲੱਗੂਗੀ ਤੇ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਨੂੰ ਦੱਸਾਂਗੇ ਕਿ ਤਰਨਤਾਰਨ ਸਾਹਿਬ ਦੇ ਵਿੱਚ ਕੌਣ ਅੱਗੇ ਚੱਲ ਰਿਹਾ ਤੇ ਕੌਣ ਪਿੱਛੇ ਚੱਲ ਰਿਹਾ, ਕੌਣ ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਨੰਬਰ ਤੇ ਆ ਰਿਹਾ। ਇਹ ਸਾਰੀ ਗੱਲਬਾਤ ਤੁਹਾਡੇ ਨਾਲ ਲੈ ਕੇ ਮੈਂ ਫੇਰ ਹਾਜ਼ਰ ਹੋਵਾਂਗਾ। ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।